ਕਬੀਰ ਐਸੀ ਹੋਏ ਪਰੀ ਮਨ ਕੋ ਭਾਵਤ ਕੀਨ, ਮਰਨੇ ਤੇ ਕਿਆ ਡਰਪਨਾ ਜਬ ਹਾਥ ਸੰਧਉਰਾ ਲੀਨ। ਭਾਰਤ ਦੇਸ਼ ਦੇ ਅੰਦਰ ਸਦੀਆਂ ਤੋਂ ਇੱਕ ਰਸਮ ਕੀਤੀ ਜਾ ਰਹੀ ਸੀ, ਜਿਸ ਨੂੰ ਸਤੀ ਪ੍ਰਥਾ ਕਿਹਾ ਜਾਂਦਾ ਹੈ। ਜ਼ਿਆਦਾਤਰ ਜੋ ਰਾਜਪੂਤਾਨੇ ਦੇ ਵਿੱਚ ਰਾਜ ਭਾਗ ਦੇ ਨਾਲ ਸੰਬੰਧ ਰੱਖਣ ਵਾਲੇ ਲੋਕ ਸਨ, ਉੱਚ ਸ਼੍ਰੇਣੀਆਂ ਦੇ, ਸੋ ਉਹਨਾਂ ਪਰਿਵਾਰਾਂ ਦੇ ਅੰਦਰ ਜੋ ਔਰਤਾਂ ਸਨ, ਉਹਨਾਂ ਵੱਲੋਂ ਜੇਕਰ ਵੇਖਿਆ ਜਾਵੇ ਇਤਿਹਾਸ ਨੂੰ ਵਿਚਾਰ ਕੇ, ਸਤੀ ਹੋਣ ਦੀ ਜੋ ਪ੍ਰਥਾ ਹੈ, ਰਸਮ ਹੈ, ਇਹ ਸਦੀਆਂ ਤੋਂ ਅਪਣਾਈ ਗਈ। ਸਤੀ ਪ੍ਰਥਾ ਭਾਵ ਕਿ ਜਦੋਂ ਕੋਈ ਪਤੀ ਅਕਾਲ ਚਲਾਣਾ ਕਰ ਜਾਂਦਾ ਤੇ ਜੋ ਉਸ ਦੀ ਪਤਨੀ ਹੈ, ਉਸ ਨੂੰ ਚਿਖਾ ਦੇ ਵਿੱਚ ਆਪਣੇ ਪਤੀ ਦੇ ਨਾਲ ਬੈਠ ਕੇ ਮੌਤ ਨੂੰ ਸਵੀਕਾਰ ਕਰਨਾ ਪੈਂਦਾ। ਜਿਸ ਸਮੇਂ ਪਤੀ ਦਾ ਸੰਸਕਾਰ ਕੀਤਾ ਜਾ ਰਿਹਾ ਹੈ, ਸੋ ਉਸ ਸਮੇਂ ਜੋ ਪੰਡਤ ਹੈ ਜਾਂ ਪੁਜਾਰੀ ਹੈ, ਉਹ ਉਸ ਜਗ੍ਹਾ ਤੇ ਆ ਕੇ ਕੁਝ ਮੰਤਰਾਂ ਦਾ ਜਾਪ ਕਰਦਾ, ਕੁਝ ਮੰਤਰਾਂ ਦਾ ਜਾਪ ਕਰਦਾ ਅਤੇ ਬਾਅਦ ਦੇ ਵਿੱਚ ਜੋ ਉਸ ਮਨੁੱਖ ਦੀ ਪਤਨੀ ਹੈ, ਉਸ ਨੂੰ ਇੱਕ ਨਾਰੀਅਲ ਹੱਥ ਦੇ ਵਿੱਚ ਫੜਾਇਆ ਜਾਂਦਾ, ਜਿਸ ਦੇ ਉੱਪਰ ਸੰਧੂਰ ਲੱਗਿਆ ਤੇ ਉਸ ਨੂੰ ਸੰਧਉਰਾ ਕਿਹਾ ਜਾਂਦਾ। ਤੇ ਉਹ ਫਿਰ ਪਤਨੀ ਚਿਖਾ ਦੇ ਵਿੱਚ ਆਪਣੇ ਪਤੀ ਦਾ ਸਿਰ ਆਪਣੀ ਗੋਦ ਦੇ ਵਿੱਚ ਰੱਖ ਕੇ ਇਸ ਤਰੀਕੇ ਦੇ ਨਾਲ ਜੋ ਕਿ ਇਸ ਰਸਮ ਨੂੰ ਨਿਭਾਇਆ ਜਾਂਦਾ। ਹੁਣ ਜੇਕਰ ਵੇਖਿਆ ਜਾਵੇ, ਕੋਈ ਵਿਰਲੀ ਔਰਤ ਹੋ ਸਕਦੀ ਹੈ ਜੋ ਇਸ ਰਸਮ ਨੂੰ ਖੁਸ਼ੀ-ਖੁਸ਼ੀ ਆਪਣੇ ਜੀਵਨ ਦੇ ਵਿੱਚ ਅਪਣਾਵੇ, ਨਹੀਂ ਤਾਂ ਜ਼ਿਆਦਾਤਰ ਇੱਥੇ ਜੋ ਕਿ ਔਰਤ ਦੇ ਨਾਲ ਧੱਕਾ ਹੀ ਕੀਤਾ ਜਾਂਦਾ ਰਿਹਾ ਹੈ। ਇੱਕ ਰਸਮ ਦਾ ਨਾਮ ਵਰਤ ਕੇ, ਇੱਕ ਮਰਿਆਦਾ ਦਾ ਨਾਮ ਇਸ ਰਸਮ ਨੂੰ ਦੇ ਕੇ ਬਹੁਤ ਸਾਰੀਆਂ ਜਿਹੜੀਆਂ ਔਰਤਾਂ ਜਿਉਂਦੀਆਂ, ਉਹਨਾਂ ਨੂੰ ਪਤੀ ਦੀਆਂ ਚਿਖਾ ਦੇ ਵਿੱਚ ਸਾੜਿਆ ਗਿਆ। ਜ਼ਿਆਦਾਤਰ ਔਰਤਾਂ ਜਿਹੜੀਆਂ ਉਹ ਸਹਿਮਤ ਨਹੀਂ ਸੀ ਹੁੰਦੀਆਂ, ਪਰ ਜੋ ਆਲੇ ਦੁਆਲੇ ਦੇ ਲੋਕ ਨੇ ਜਾਂ ਉੱਥੇ ਜੋ ਇਕੱਠ ਹੋਏ ਹੈ, ਉਹ ਇਸ ਗੱਲ ਨੂੰ ਨਹੀਂ ਸਮਝਣ ਵਾਲਾ। ਤੇ ਇਸ ਪ੍ਰਥਾ ਦੇ ਨਾਲ ਇਹ ਗੱਲ ਸੰਬੰਧਿਤ ਕਹੀ ਜਾਂਦੀ ਵੀ ਵੇਖੋ ਕਿੰਨਾ ਪਤੀ ਪਤਨੀ ਦਾ ਆਪਸ ਦੇ ਵਿੱਚ ਪਿਆਰ ਹੈ, ਵੀ ਜੋ ਪਤਨੀ ਹੈ ਉਹ ਆਪਣੇ ਪਤੀ ਦੇ ਨਾਲ ਚਿਖਾ ਦੇ ਵਿੱਚ ਸੜ ਰਹੀ ਹੈ। ਇਦੂੰ ਵੱਡਾ ਪਿਆਰ ਦਾ ਸਬੂਤ ਕੀ ਹੋਵੇਗਾ? ਅਸਲ ਦੇ ਵਿੱਚ ਇਹ ਇੱਕ ਜੋ ਰਸਮ ਹੈ, ਉਸ ਨੂੰ ਪੱਕਿਆਂ ਕਰਨ ਦੇ ਲਈ ਇਸ ਤਰ੍ਹਾਂ ਦੇ ਸ਼ਬਦ ਹੈ ਜਿਹੜੇ ਉਹ ਵਰਤੇ ਜਾਂਦੇ ਰਹੇ। ਫਿਰ ਬਾਅਦ ਦੇ ਵਿੱਚ ਉਹ ਜੋ ਸਤੀ ਹੋਈ ਹੈ ਔਰਤ, ਉਸ ਦੇ ਨਾਮ ਤੇ ਉੱਥੇ ਕੋਈ ਮੜ੍ਹੀ ਬਣਾ ਦਿੱਤੀ ਜਾਂਦੀ, ਕੋਈ ਛੋਟਾ ਮੋਟਾ ਮੰਦਰ ਬਣਾ ਦਿੱਤਾ ਜਾਂਦਾ, ਜਿੱਥੇ ਜੋ ਨਗਰ ਦੀਆਂ ਔਰਤਾਂ ਨੇ ਉਹ ਜਾ ਕੇ ਮੱਥਾ ਟੇਕਦੀਆਂ। ਤੇ ਇਸੇ ਤਰ੍ਹਾਂ ਜਿਹੜੀ ਇਹ ਰਸਮ ਹੈ, ਇਹ ਸਦੀਆਂ ਤੱਕ ਕੀਤੀ ਜਾਂਦੀ ਰਹੀ ਤੇ ਇਸ ਨੂੰ ਮਰਯਾਦਾ ਦਾ ਨਾਮ ਦੇ ਕੇ ਲੋਕਾਂ ਦੇ ਮਨਾਂ ਦੇ ਵਿੱਚ ਬਿਠਾਇਆ ਗਿਆ ਵੀ ਇਹ ਜ਼ਰੂਰੀ ਹੈ ਰਸਮ ਕਰਨੀ, ਤੇ ਨਾਮ ਵਰਤਿਆ ਜਾਂਦਾ ਵੀ ਵੇਖੋ ਪਤੀ ਪਤਨੀ ਦੇ ਵਿੱਚ ਕਿੰਨਾ ਪਿਆਰ ਹੈ। ਜੇਕਰ ਪਤੀ ਪਤਨੀ ਦੇ ਵਿੱਚ ਪਿਆਰ ਹੈ ਤੇ ਸਦੀਆਂ ਤੋਂ ਕਿਸੇ ਪਤਨੀ ਦੀ ਚਿਖਾ ਦੇ ਵਿੱਚ ਪਤੀ ਕਿਉਂ ਨਾ ਸੜਿਆ? ਪਤੀਆਂ ਨੇ ਵੀ ਜੋ ਕਿ ਸਤੀ ਪ੍ਰਥਾ ਨੂੰ ਅਪਣਾਉਣਾ ਸੀ ਵੀ ਪਤਨੀ ਚੜ੍ਹਾਈ ਕਰ ਗਈ ਹੈ, ਹੁਣ ਮੈਂ ਵੀ ਚਿਖਾ ਦੇ ਵਿੱਚ ਹੀ ਨਾਲ ਸੜਾਂਗਾ। ਪਰ ਇਸ ਤਰ੍ਹਾਂ ਕਦੇ ਨਹੀਂ ਹੋਇਆ। ਜੇਕਰ ਕੋਈ ਔਰਤ ਇਸ ਰਸਮ ਦਾ ਵਿਰੋਧ ਕਰਦੀ ਹੈ, ਪਤੀ ਦੇ ਨਾਲ ਨਹੀਂ ਸਤੀ ਹੋ ਰਹੀ, ਨਹੀਂ ਆਪਣੇ ਆਪ ਨੂੰ ਖਤਮ ਕਰ ਰਹੀ ਚਿਖਾ ਦੇ ਵਿੱਚ ਬੈਠ ਕੇ, ਤਾਂ ਉਸ ਔਰਤ ਦਾ ਜਿਉਣਾ ਦੁੱਭਰ ਕਰ ਦਿੱਤਾ ਜਾਂਦਾ ਬਾਅਦ ਦੇ ਵਿੱਚ, ਤੇ ਜਾਂ ਫਿਰ ਧੱਕੇ ਦੇ ਨਾਲ ਚੁੱਕ ਕੇ ਉਸ ਨੂੰ ਚਿਖਾ ਦੇ ਵਿੱਚ ਸੁੱਟਿਆ ਜਾਂਦਾ ਤੇ ਸਸਕਾਰ ਦੇ ਸਮੇਂ ਉੱਥੇ ਢੋਲ ਵਜਾਏ ਜਾਂਦੇ ਤਾਂ ਕਿ ਉਸ ਦੀਆਂ ਜਿਹੜੀਆਂ ਚੀਖਾਂ ਨੇ ਉਹ ਕਿਸੇ ਨੂੰ ਨਾ ਹੀ ਸੁਣਨ। ਗੁਰੂ ਅਮਰਦਾਸ ਸਾਹਿਬ ਜੀ ਦੇ ਸਮੇਂ ਅਕਬਰ ਬਾਦਸ਼ਾਹ ਗੁਰੂ ਅਮਰਦਾਸ ਸਾਹਿਬ ਜੀ ਦੇ ਕੋਲ ਆਇਆ। ਉਸਨੇ ਲੰਗਰ ਦੇ ਵਿੱਚ ਬੈਠ ਕੇ ਪ੍ਰਸ਼ਾਦਾ ਪਾਣੀ ਛਕਿਆ ਤੇ ਉਸ ਨੂੰ ਬਹੁਤ ਜ਼ਿਆਦਾ ਸਕੂਨ ਮਿਲਿਆ। ਜਦੋਂ ਬਾਅਦ ਦੇ ਵਿੱਚ ਗੁਰੂ ਅਮਰਦਾਸ ਸਾਹਿਬ ਜੀ ਦੇ ਨਾਲ ਗੱਲਾਂ ਬਾਤਾਂ ਹੋਈਆਂ, ਅਕਬਰ ਬਾਦਸ਼ਾਹ ਕਹਿੰਦਾ, ਮੈਂ ਲੰਗਰ ਦੇ ਵਿੱਚ ਪ੍ਰਸ਼ਾਦਾ ਪਾਣੀ ਛਕ ਕੇ ਤ੍ਰਿਪਤ ਹੋ ਗਿਆ ਹਾਂ ਤੇ ਮੈਂ ਜੋ ਕਿ ਤੁਹਾਡੇ ਨਾਮ ਦੇ ਨਾਲ, ਤਾਂ ਕਿ ਇਹ ਲੰਗਰ ਹੈ ਵਧੀਆ ਤਰੀਕੇ ਨਾਲ ਚੱਲਦਾ ਰਹੇ, ਮੈਂ ਜੰਗੀਰ ਲਵਾਉਣੀ ਚਾਹੁੰਦਾ। ਜੰਗੀਰ ਦਾ ਮਤਲਬ ਹੁੰਦਾ ਹੈ ਵੀ ਬਹੁਤ ਵੱਡਾ ਇਲਾਕਾ, ਏਰੀਆ, ਜਿਹਦਾ ਟੈਕਸ ਸਰਕਾਰ ਦੇ ਖਜ਼ਾਨੇ ਵਿੱਚ ਜਮ੍ਹਾਂ ਹੁੰਦਾ ਹੈ। ਜਦੋਂ ਸਰਕਾਰ ਉਹ ਇਲਾਕਾ, ਉਹ ਏਰੀਆ ਜਾਂ ਉਹ ਜ਼ਮੀਨ ਦਾ ਪਟਾ ਕਿਸੇ ਦੇ ਨਾਮ ਲਿਖ ਦਿੰਦੀ ਹੈ, ਤਾਂ ਜਿੰਨਾ ਉਸ ਦਾ ਟੈਕਸ ਹੋਵੇਗਾ ਉਹ ਉਸ ਵਿਅਕਤੀ ਨੂੰ ਮਿਲੇਗਾ ਜਿਸ ਦੇ ਨਾਮ ਤੇ ਪਟਾ ਲਿਖਿਆ ਗਿਆ। ਅਕਬਰ ਬਾਦਸ਼ਾਹ ਕਹਿੰਦਾ, ਮੈਂ ਤੁਹਾਡੇ ਨਾਮ ਦੇ ਨਾਲ ਜੰਗੀਰ ਲਵਾ ਦਿੰਦਾ ਬਹੁਤ ਵੱਡੀ। ਇਹਦਾ ਮਤਲਬ ਇਹ ਸੀ ਕਿ ਇਸ ਜੰਗੀਰ ਦਾ ਜੋ ਟੈਕਸ ਹੈ ਉਹ ਤੁਹਾਡੇ ਕੋਲ ਆਵੇਗਾ ਤੇ ਤੁਸੀਂ ਉਹ ਰੁਪਈਏ ਲੰਗਰਾਂ ਦੇ ਲਈ ਵਰਤ ਲਿਓ। ਗੁਰੂ ਅਮਰਦਾਸ ਸਾਹਿਬ ਜੀ ਅਕਬਰ ਬਾਦਸ਼ਾਹ ਨੂੰ ਕਹਿੰਦੇ ਵੀ ਨਹੀਂ, ਅਸਲ ਦੇ ਵਿੱਚ ਜਿਹੜਾ ਇਹ ਲੰਗਰ ਹੈ ਇਹ ਭਾਵਨਾ, ਸ਼ਰਧਾ, ਵਿਸ਼ਵਾਸ ਅਤੇ ਜੋ ਸੰਗਤ ਹੈ ਉਸ ਦੇ ਦਸਵੰਧ ਦੀ ਭੇਟਾ ਦੇ ਉੱਪਰ ਚੱਲਦਾ। ਅਸੀਂ ਇਸ ਨੂੰ ਕਿਸੇ ਅਮੀਰ ਦੇ ਹਵਾਲੇ ਨਹੀਂ ਕਰ ਸਕਦੇ। ਜੋ ਇਹ ਲੰਗਰ ਹੈ ਕਿਸੇ ਅਮੀਰ ਦੇ ਹਵਾਲੇ ਨਹੀਂ ਕਰ ਸਕਦੇ, ਇਹ ਦਸਵੰਧ ਦੀ ਭੇਟ ਨਾਲ ਚੱਲੇਗਾ। ਜੇਕਰ ਤੁਸੀਂ ਲੰਗਰ ਛਕ ਕੇ ਤ੍ਰਿਪਤ ਹੀ ਹੋਏ ਹੋ ਤਾਂ ਜਿਹੜੀ ਸੇਵਾ ਕਰਨ ਵਾਲੀ ਹੈ ਤੇ ਤੁਸੀਂ ਕਰ ਸਕਦੇ ਹੋ ਉਹ ਕਰੋ। ਤੇ ਅਕਬਰ ਬਾਦਸ਼ਾਹ ਨੇ ਕਿਹਾ ਵੀ ਤੁਸੀਂ ਦੱਸੋ ਕੀ ਕੰਮ ਕਰਨੇ ਹਨ। ਉਸ ਸਮੇਂ ਗੁਰੂ ਅਮਰਦਾਸ ਸਾਹਿਬ ਜੀ ਨੇ ਜੋ ਦੋ ਗੱਲਾਂ ਹਨ, ਦੋ ਕਾਰਜ ਹਨ, ਉਹ ਅਕਬਰ ਬਾਦਸ਼ਾਹ ਦੇ ਸਾਹਮਣੇ ਰੱਖੇ। ਇੱਕ ਤਾਂ ਇਸ ਦੇਸ਼ ਦੇ ਅੰਦਰੋਂ ਜਿਹੜੀ ਸਦੀਆਂ ਤੋਂ ਇੱਕ ਰਸਮ ਚੱਲੀ ਆ ਰਹੀ ਹੈ, ਪ੍ਰਥਾ ਚੱਲੀ ਆ ਰਹੀ ਹੈ, ਸਤੀ ਪ੍ਰਥਾ, ਉਸ ਨੂੰ ਬੰਦ ਕਰੋ। ਜਦੋਂ ਕੋਈ ਪਤੀ ਚੜ੍ਹਾਈ ਕਰ ਜਾਂਦਾ ਹੈ, ਉਸ ਦੀ ਪਤਨੀ ਨੂੰ ਜਿਉਂਦਿਆਂ ਜੀ ਚਿਖਾ ਦੇ ਵਿੱਚ ਨਾ ਸਾੜਿਆ ਜਾਵੇ। ਤੁਸੀਂ ਬਾਦਸ਼ਾਹ ਹੋ, ਕਲਮ ਦੀ ਤਾਕਤ ਦੇ ਨਾਲ ਕਾਨੂੰਨ ਬਣਾ ਕੇ ਇਸ ਨੂੰ ਬੰਦ ਕਰਵਾ ਸਕਦੇ। ਇੱਕ ਤਾਂ ਇਹ ਸਤੀ ਪ੍ਰਥਾ ਬੰਦ ਕਰਵਾਈ ਗੁਰੂ ਅਮਰਦਾਸ ਸਾਹਿਬ ਜੀ ਨੇ ਅਕਬਰ ਬਾਦਸ਼ਾਹ ਦੇ ਕੋਲੋਂ। ਦੂਸਰਾ, ਉਸ ਸਮੇਂ ਪੰਜਾਬ ਦੇ ਇਲਾਕੇ ਦੇ ਵਿੱਚ ਮੀਂਹ ਨਾ ਪੈਣ ਕਰਕੇ ਔੜ ਸੀ ਤੇ ਗੁਰੂ ਸਾਹਿਬਾਨ ਨੇ ਕਿਹਾ ਵੀ ਮੀਂਹ ਕੋਈ ਨਹੀਂ ਪਿਆ ਤੇ ਫਸਲਾਂ ਕੋਈ ਹੋ ਨਹੀਂ ਰਹੀਆਂ।
ਤੇ ਪੰਜਾਬ ਦੇ ਵਿੱਚ ਜੋ ਟੈਕਸ ਹੈ ਉਹ ਮਾਫ ਕਰ ਦਿੱਤਾ ਜਾਵੇ। ਇਹ ਦੋਵੇਂ ਕਾਰਜ ਹੈ ਜਿਹੜੇ ਗੁਰੂ ਅਮਰਦਾਸ ਸਾਹਿਬ ਜੀ ਨੇ ਉਸ ਸਮੇਂ ਅਕਬਰ ਬਾਦਸ਼ਾਹ ਦੇ ਕੋਲੋਂ ਕਰਵਾਏ। ਗੁਰੂ ਅਮਰਦਾਸ ਸਾਹਿਬ ਜੀ ਨੇ ਆਪਣੇ ਨਿੱਜ ਲਈ ਕੁਝ ਨਹੀਂ ਮੰਗਿਆ ਵੀ ਆਪਣੇ ਨਿੱਜ ਦੇ ਲਈ ਕੋਈ ਚੀਜ਼ ਮੰਗ ਲਈ ਹੋਵੇ ਅਕਬਰ ਬਾਦਸ਼ਾਹ ਦੇ ਕੋਲੋਂ, ਨਹੀਂ। ਮਨੁੱਖਤਾ ਦੀ ਭਲਾਈ ਦੇ ਲਈ ਦੋ ਜੋ ਅਹਿਮ ਗੱਲਾਂ ਸਨ, ਉਹ ਅਕਬਰ ਬਾਦਸ਼ਾਹ ਦੇ ਕੋਲੋਂ ਮਨਵਾਈਆਂ। ਇਹ ਬਾਅਦ ਦੇ ਵਿੱਚ ਜੋ ਸਤੀ ਪ੍ਰਥਾ ਹੈ, ਸਖਤੀ ਦੇ ਨਾਲ ਅੰਗਰੇਜ਼ਾਂ ਨੇ ਬੰਦ ਕੀਤੀ ਹੈ। ਜਦੋਂ ਅੰਗਰੇਜ਼ ਆਏ, ਉਹਨਾਂ ਨੇ ਕਾਨੂੰਨ ਬਣਾਇਆ, ਉਹਨਾਂ ਨੇ ਫਿਰ ਸਜ਼ਾ ਵੀ ਨਿਸ਼ਚਿਤ ਕੀਤੀ ਵੀ ਜੇਕਰ ਕੋਈ ਇਸ ਤਰ੍ਹਾਂ ਕਰੇਗਾ ਕਿਸੇ ਔਰਤ ਦੇ ਨਾਲ, ਚਿਖਾ ਦੇ ਵਿੱਚ ਜਿਉਂਦਿਆਂ ਜੀ ਪਤੀ ਦੇ ਨਾਲ ਸਾੜਿਆ ਜਾਵੇਗਾ ਤੇ ਉਸ ਨੂੰ ਸਜ਼ਾ ਮਿਲੇਗੀ। ਅੰਗਰੇਜ਼ ਆਏ, ਉਹਨਾਂ ਨੇ ਕਾਨੂੰਨ ਬਣਾਇਆ, ਫਿਰ ਇਹ ਸਤੀ ਪ੍ਰਥਾ ਦੀ ਜਿਹੜੀ ਰਸਮ ਹੈ, ਜਿਹੜੀ ਸਦੀਆਂ ਤੋਂ ਚੱਲੀ ਆ ਰਹੀ ਸੀ ਧਰਮ ਦੇ ਨਾਮ ਤੇ, ਮਰਿਆਦਾ ਦੇ ਨਾਮ ਤੇ, ਉਹ ਬੰਦ ਹੋ ਗਈ। ਭਗਤ ਕਬੀਰ ਜੀ ਨੇ ਇਹ ਇੱਕ ਉਦਾਹਰਣ ਲਈ ਹੈ ਸਤੀ ਪ੍ਰਥਾ ਦੀ। ਭਗਤ ਕਬੀਰ ਜੀ ਕਹਿੰਦੇ ਆ, ਮਰਨੇ ਤੇ ਕਿਆ ਡਰਪਣਾ ਜਬ ਹਾਥ ਸੰਧਉਰਾ ਲੀਨ। ਸੰਧਉਰਾ ਕਹਿਆ ਜਾਂਦਾ ਹੈ ਜੋ ਨਾਰੀਅਲ ਹੈ, ਉਸ ਦੇ ਉੱਪਰ ਸੰਧੂਰ ਲੱਗਿਆ ਤੇ ਉਹ ਉਸ ਔਰਤ ਨੂੰ ਫੜਾਇਆ ਜਾਂਦਾ ਜਿਹਨੇ ਚਿਖਾ ਦੇ ਵਿੱਚ ਬੈਠਣਾ ਜਿਉਂਦਿਆਂ ਜੀ ਆਪਣੇ ਪਤੀ ਦੇ ਨਾਲ। ਤੇ ਉਹ ਸੰਧਉਰਾ ਜਦੋਂ ਇੱਕ ਪਤਨੀ ਆਪਣੇ ਹੱਥਾਂ ਦੇ ਵਿੱਚ ਪਕੜ ਲੈਂਦੀ ਸੀ, ਫੜ ਲੈਂਦੀ ਸੀ, ਤੇ ਉਦੋਂ ਉਸ ਦੇ ਵੱਲੋਂ ਇਹ ਕਮਿਟਮੈਂਟ ਕੀਤੀ ਜਾਂਦੀ, ਇਹ ਵਾਅਦਾ ਕੀਤਾ ਜਾਂਦਾ ਕਿ ਮੈਂ ਆਪਣੇ ਪਤੀ ਦੇ ਨਾਲ ਹੁਣ ਚਿਖਾ ਦੇ ਵਿੱਚ ਸੜ ਕੇ ਮੌਤ ਨੂੰ ਕਬੂਲ ਕਰਾਂਗੀ। ਭਗਤ ਕਬੀਰ ਜੀ ਨੇ ਇੱਥੇ ਇੱਕ ਰਸਮ ਦੀ ਉਦਾਹਰਣ ਲਈ ਹੈ। ਭਗਤ ਕਬੀਰ ਜੀ ਕਹਿੰਦੇ, ਕਬੀਰ ਐਸੀ ਹੋਏ ਪਰੀ ਮਨ ਕੋ ਭਾਵਤ ਕੀਨ। ਮੇਰੇ ਮਨ ਹਿਰਦੇ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ ਹੈ, ਭਗਤੀ ਹੈ, ਉਹ ਪੈਦਾ ਹੋ ਗਈ ਹੈ। ਮਨ ਕੋ ਭਾਵਤ ਕੀਨ, ਤੇ ਮੇਰਾ ਜੋ ਮਨ ਹੈ ਇਸ ਬੰਦਗੀ ਦੇ ਨਾਲ, ਭਗਤੀ ਦੇ ਨਾਲ ਸਹਿਮਤ ਹੋ ਗਿਆ।
ਮੇਰੇ ਜਿਹੜੇ ਮਨ ਦੀ ਅਵਸਥਾ ਬਣ ਗਈ ਹੈ, ਉਹ ਰੱਬੀ ਬੰਦਗੀ ਵਾਲੀ ਬਣ ਚੁੱਕੀ ਹੈ। ਕਬੀਰ ਐਸੀ ਹੋਏ ਭਰੀ ਮਨ ਕੋ ਭਾਵਤ ਕੀਨ, ਮਰਨੇ ਤੇ ਕਿਆ ਡਰਪਣਾ ਜਬ ਹਾਥ ਸੰਧਉਰਾ ਲੀਨ। ਮੈਂ ਇਹ ਵਾਅਦਾ ਕਰ ਲਿਆ ਕਿ ਜੋ ਆਪਣਾ ਜੀਵਨ ਹੈ ਉਹ ਅਕਾਲ ਪੁਰਖ ਵਾਹਿਗੁਰੂ ਦੀ ਯਾਦ ਦੇ ਵਿੱਚ ਬਤੀਤ ਕਰਾਂਗਾ, ਤੇ ਮਰਨੇ ਤੇ ਕਿਆ ਡਰਪਣਾ। ਮੈਨੂੰ ਮੇਰੇ ਮਨ ਦੇ ਵਿੱਚ ਇਹੋ ਜਿਹਾ ਕੋਈ ਡਰ ਨਹੀਂ ਰਿਹਾ ਕਿ ਮੈਂ ਵਾਸ਼ਨਾਵਾਂ ਵੱਲੋਂ ਨਾ ਮਰ ਸਕਾਂ, ਮੈਂ ਵਿਕਾਰਾਂ ਵੱਲੋਂ ਮਰਨ ਦੇ ਲਈ ਤਿਆਰ ਹਾਂ, ਬੁਰੀਆਂ ਆਦਤਾਂ ਦੇ ਵੱਲੋਂ, ਅਵਗੁਣਾਂ ਦੇ ਵੱਲੋਂ, ਵਾਸ਼ਨਾਵਾਂ ਦੇ ਵੱਲੋਂ। ਮੇਰੇ ਮਨ ਵਿੱਚ ਕੋਈ ਡਰ ਨਹੀਂ ਰਿਹਾ ਇਸ ਪੱਖ ਤੋਂ ਕਿ ਮੈਨੂੰ ਇਹ ਸਾਰਾ ਕੁਝ ਛੱਡਣਾ ਪਵੇਗਾ ਤੇ ਮੈਂ ਇਹ ਛੱਡ ਨਹੀਂ ਸਕਦਾ। ਮਰਨੇ ਤੇ ਕਿਆ ਡਰਪਣਾ ਜਬ ਹਾਥ ਸੰਧਉਰਾ ਲੀਨ। ਜਦੋਂ ਵਾਅਦਾ ਹੀ ਕਰ ਲਿਆ ਕਿ ਖੁਦਾ ਦੀ ਬੰਦਗੀ ਦੇ ਵਿੱਚ ਜੀਵਨ ਬਤੀਤ ਕਰਨਾ, ਫਿਰ ਮਰਨ ਤੋਂ ਜੋ ਡਰ ਨੂੰ ਮਹਿਸੂਸ ਕਰੀ ਜਾਣਾ, ਇਹ ਨਹੀਂ ਹੈ ਮੇਰੇ ਜੀਵਨ ਦੇ ਵਿੱਚ। ਮਰਨੇ ਤੇ ਕਿਆ ਡਰਪਣਾ ਜਬ ਹਾਥ ਸੰਧਉਰਾ ਲੀਨ। ਮੈਂ ਇਹ ਮਹਾਨ ਕਾਰਜ ਕਰਨ ਦੇ ਲਈ ਬਿਲਕੁਲ ਤਿਆਰ ਹੋ ਗਿਆ ਹਾਂ ਤੇ ਮੇਰਾ ਮਨ ਵੀ ਇਸ ਕਾਰਜ ਨੂੰ ਕਰਨ ਦੇ ਲਈ ਸਹਿਮਤ ਹੈ। ਉਹ ਕਾਰਜ ਕਿਹੜਾ? ਰੱਬੀ ਯਾਦ ਦੇ ਵਿੱਚ ਜੀਵਨ ਬਤੀਤ ਕਰਨਾ। ਇੱਕ ਮੈਂ ਬੇਨਤੀ ਇਹ ਵੀ ਕਰ ਦਵਾਂ, ਅਸੀਂ ਕੋਈ ਕਾਰਜ ਕਰਨਾ ਹੋਵੇ, ਅਸੀਂ ਉਸ ਦੇ ਨਾਲ ਸੌ ਪਰਸੈਂਟ ਸਹਿਮਤ ਹੋ ਜਾਈਏ ਵੀ ਇਹ ਮੈਂ ਕਾਰਜ ਜ਼ਰੂਰ ਕਰਨਾ। ਸਾਡਾ ਮਨ ਹੈ ਜਿਹੜਾ ਉਹ ਸਹਿਮਤ ਹੋ ਜੇ ਵੀ ਹਾਂ ਜ਼ਰੂਰ ਕਰਨਾ, ਤੇ ਅਸੀਂ ਉਸ ਨੂੰ ਵਧੀਆ ਤਰੀਕੇ ਨਾਲ ਕਰ ਸਕਾਂਗੇ। ਜੇਕਰ ਕਾਰਜ ਕਰਨ ਤੋਂ ਪਹਿਲਾਂ ਸਾਡੇ ਮਨ ਦੇ ਵਿੱਚ ਦੁਬਿਧਾ ਹੈ, ਦੁਬਿਧਾ ਹੁੰਦੀ ਨਾ ਜਕੋ ਤਕੀ ਵੀ ਪਤਾ ਨਹੀਂ ਇਹ ਕਾਰਜ ਹੋਵੇਗਾ, ਪਤਾ ਨਹੀਂ ਨਹੀਂ ਹੋਵੇਗਾ, ਮੈਂ ਸਫਲ ਹੋਵਾਂਗਾ ਜਾਂ ਨਹੀਂ ਹੋਵਾਂਗਾ, ਕਿਤੇ ਨੁਕਸਾਨ ਹੀ ਨਾ ਹੋ ਜਾਵੇ। ਇਹ ਇੱਕ ਜਕੋ ਤਕੀ ਹੈ, ਇਹਨੂੰ ਦੁਬਿਧਾ ਕਿਹਾ ਜਾਂਦਾ। ਜਾਂ ਅਸੀਂ ਲੋਕ ਲੱਜ ਨੂੰ ਅੱਗੇ ਰੱਖ ਲਈਏ ਵੀ ਲੋਕ ਕੀ ਕਹਿਣਗੇ, ਵੀ ਲੋਕ ਕੀ ਕਹਿਣਗੇ। ਕਈ ਵਾਰੀ ਬੰਦਾ ਕੁਝ ਕਾਰਜ ਇਸੇ ਕਰਕੇ ਨਹੀਂ ਕਰਦਾ ਵੀ ਲੋਕ ਪਤਾ ਨਹੀਂ ਕੀ ਕਹਿਣਗੇ।
ਲੋਕ ਲੱਜ ਦਾ ਮਾਰਾ ਉਸ ਤਰ੍ਹਾਂ ਕਰਨੀ ਨਹੀਂ ਚਾਹੁੰਦਾ ਜਿਸ ਤਰ੍ਹਾਂ ਕਰਨਾ ਚਾਹੀਦਾ ਕਾਰਜ ਨੂੰ। ਆਪਾਂ ਵੇਖਦੇ ਹਾਂ ਨਾ, ਜਦੋਂ ਵਿਆਹ ਸ਼ਾਦੀ ਹੁੰਦੀ ਹੈ, ਨਜਾਇਜ਼ ਖਰਚਾ ਕਰਨ ਦਾ ਮਨ ਕਿਸੇ ਦਾ ਨਹੀਂ ਹੁੰਦਾ। ਵਿਆਹ ਸ਼ਾਦੀਆਂ ਤੇ ਭੋਗਾਂ ਤੇ ਕੋਈ ਨਹੀਂ ਚਾਹੁੰਦਾ ਵੀ ਜ਼ਿਆਦਾ ਖਰਚਾ ਹੋਵੇ, ਰੁਪਈਏ ਲੱਗਣ, ਪਰ ਮਨੁੱਖ ਕਰ ਰਿਹਾ ਵਿਆਹ ਸ਼ਾਦੀਆਂ ਵਿੱਚ ਜਾਂ ਜਦੋਂ ਕਿਸੇ ਦੀ ਅੰਤਮ ਅਰਦਾਸ ਹੁੰਦੀ, ਕਿਉਂ ਕਰਦਾ? ਲੋਕ ਲਾਜ ਨੂੰ ਮੁੱਖ ਰੱਖ ਕੇ ਵੀ ਜੇ ਮੈਂ ਇੰਨਾ ਖਰਚਾ ਨਾ ਕੀਤਾ, ਮੈਂ ਇਕੱਠ ਨਾ ਕੀਤਾ ਵਿਆਹ ਸ਼ਾਦੀ ਵਿੱਚ, ਲੋਕ ਕੀ ਕਹਿਣਗੇ? ਇਹਨੂੰ ਲੋਕ ਲੱਜ ਕਿਹਾ ਜਾਂਦਾ। ਵੀ ਬਹੁਤੇ ਜਿਹੜੇ ਕਾਰਜ ਹੈ ਉਹ ਮਨੁੱਖ ਇਸੇ ਕਰਕੇ ਨਹੀਂ ਕਰਦਾ ਵੀ ਲੋਕ ਕੀ ਕਹਿਣਗੇ, ਜਾਂ ਦੁਬਿਧਾ ਹੁੰਦੀ ਹੈ ਮਨ ਵਿੱਚ ਵੀ ਕਿਤੇ ਮੈਂ ਨਾ ਕਾਮਯਾਬ ਨਾ ਹੋ ਜਾਵਾਂ, ਸਫਲਤਾ ਨਾ ਮਿਲੇ। ਇੱਕ ਡਰ ਵੀ ਹੁੰਦਾ ਮਨ ਦੇ ਵਿੱਚ। ਆਪਾਂ ਕੋਈ ਬਿਜ਼ਨਸ ਕਰਨਾ, ਵਪਾਰ ਕਰਨਾ, ਮਨ ਵਿੱਚ ਡਰ ਵੀ ਹੁੰਦਾ ਵੀ ਕਿਤੇ ਘਾਟਾ ਹੀ ਨਾ ਪੈ ਜੇ। ਅਸੀਂ ਦੁਬਿਧਾ ਵਿੱਚ ਵੀ ਹੁੰਨੇ ਆ ਵੀ ਕਰੀਏ ਜਾਂ ਨਾ ਕਰੀਏ, ਜਾਂ ਇਹ ਗੱਲ ਵੀ ਸਾਡੇ ਮਨ ਵਿੱਚ ਬੈਠੀ ਹੁੰਦੀ ਹੈ ਵੀ ਜੇ ਕਰ ਲਿਆ ਲੋਕ ਕੀ ਕਹਿਣਗੇ, ਜਾਂ ਜੇ ਨਾ ਕੀਤਾ ਫੇਰ ਲੋਕ ਕੀ ਕਹਿਣਗੇ। ਹੁਣ ਸਾਡੀ ਜਿਹੜੀ ਐਨਰਜੀ ਹੈ ਉਹ ਇਹ ਚੀਜ਼ਾਂ ਤੇ ਵੇਸਟ ਹੋ ਰਹੀ ਹੈ, ਬਰਬਾਦ ਹੋ ਰਹੀ ਹੈ। ਜੋ ਸਰੀਰ ਦੀ ਸ਼ਕਤੀ ਹੈ ਉਹ ਆ ਗੱਲਾਂ ਨੂੰ ਸੋਚ ਸੋਚ ਕੇ ਬਰਬਾਦ ਹੋ ਰਹੀ ਹੈ। ਪਰ ਜੇ ਕਿਸੇ ਬੰਦੇ ਨੇ ਕੋਈ ਕਾਰਜ ਕਰਨਾ, ਉਹਦੇ ਮਨ ਵਿੱਚ ਡਰ ਨਾ ਹੋਵੇ ਬਿਲਕੁਲ ਵੀ ਵੀ ਨੁਕਸਾਨ ਹੋ ਜਾਏਗਾ, ਨਾ ਉਹਦੇ ਮਨ ਵਿੱਚ ਦੁਬਿਧਾ ਹੋਵੇ ਵੀ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ, ਨਾ ਉਹਦੇ ਮਨ ਵਿੱਚ ਲੋਕਾਂ ਲੋਕ ਲੱਜ ਦਾ ਪ੍ਰਭਾਵ ਹੋਵੇ ਵੀ ਲੋਕ ਕੀ ਕਹਿਣਗੇ, ਕੋਈ ਪਰਵਾਹ ਨਾ ਹੋਵੇ, ਕਿੰਨੀ ਸਰੀਰ ਦੀ ਐਨਰਜੀ ਹੈ ਜਿਹੜੀ ਉਹ ਬਚ ਜਾਵੇਗੀ ਤੇ ਜੋ ਅਸੀਂ ਕਾਰਜ ਕਰਨਾ ਚਾਹੁੰਦੇ ਹਾਂ ਉਹਦੇ ਉੱਪਰ ਖਰਚਾਂਗੇ, ਕਿੰਨੀ ਐਨਰਜੀ ਬਚ ਜੇਗੀ। ਨਹੀਂ ਤਾਂ ਬੰਦਾ ਸੋਚ ਸੋਚ ਕੇ ਉਦਾਸ ਹੋ ਜਾਂਦਾ ਹੈ, ਮੁਰਝਾ ਜਾਂਦਾ ਹੈਗਾ, ਕਾਰਜ ਤਾਂ ਇੱਕ ਸਾਈਡ ਤੇ ਹੀ ਰਹਿ ਜਾਂਦਾ, ਆਪਣੀਆਂ ਉਲਝਣਾਂ ਦੇ ਵਿੱਚ ਹੀ ਫਸ ਕੇ ਰਹਿ ਜਾਂਦਾ, ਬੇੜੀਆਂ ਪੈ ਜਾਂਦੀਆਂ ਇੱਕ ਤਰ੍ਹਾਂ ਦੀਆਂ, ਬੰਦਾ ਗੁਲਾਮ ਹੋ ਜਾਂਦਾ ਡਰ ਦੇ ਅਧੀਨ, ਲੋਕ ਲੱਜ ਦੇ ਅਧੀਨ ਜਾਂ ਦੁਬਿਧਾ ਦੇ ਅਧੀਨ। ਭਗਤ ਕਬੀਰ ਜੀ ਕਹਿੰਦੇ, ਨਾ ਤਾਂ ਮੈਨੂੰ ਡਰ ਹੈ, ਨਾ ਮੇਰੇ ਮਨ ਵਿੱਚ ਕੋਈ ਦੁਬਿਧਾ ਹੈ, ਜਪੋ ਤਕੀਐ, ਤੇ ਨਾ ਮੈਨੂੰ ਲੋਕ ਲੱਜ ਹੈ। ਮਰਨੇ ਤੇ ਕਿਆ ਡਰਪਣਾ, ਮੈਂ ਮਰ ਗਿਆ ਹਾਂ ਇਸ ਪੱਖ ਤੋਂ, ਮੇਰੀ ਸੋਚ ਹੈ ਜਿਹੜੀ ਉਹ ਉੱਚੀ ਹੋ ਗਈ ਹੈ, ਤੇ ਨਾ ਮੈਨੂੰ ਕੋਈ ਵਾਸ਼ਨਾਵਾਂ ਨੂੰ ਛੱਡਣਾ, ਵਿਕਾਰਾਂ ਨੂੰ ਛੱਡਣਾ, ਇਸ ਪੱਖ ਤੋਂ ਮਰਨ ਦਾ ਕੋਈ ਡਰ ਹੈ। ਆਪਾਂ ਵੇਖਦੇ ਹਾਂ ਨਾ ਵੀ ਬੰਦਾ ਜਿਹੜਾ ਉਹ ਆਪਣੇ ਹੰਕਾਰ ਨੂੰ ਨਹੀਂ ਛੱਡ ਰਿਹਾ, ਵਾਸ਼ਨਾਵਾਂ ਨੂੰ ਨਹੀਂ ਛੱਡ ਰਿਹਾ, ਕਿਉਂਕਿ ਇਸ ਪੱਖ ਤੋਂ ਮਰਨਾ ਮਨੁੱਖ ਦੇ ਲਈ ਮਨੁੱਖ ਔਖਾ ਸਮਝੀ ਬੈਠਾ। ਤਾਈਓ ਤਾਂ ਮਨੁੱਖ ਇਸੇ ਕਰਕੇ ਜੋ ਧਰਮ ਦੇ ਨਾਲ ਸੰਬੰਧ ਨਹੀਂ ਜੋੜਦਾ ਵੀ ਹਜੇ ਤਾਂ ਜੀ ਬਹੁਤ ਉਮਰ ਪਈ ਹੈ, ਖਾਣ ਪੀਣ ਦੀ ਉਮਰ ਹੈ, ਕਿਉਂਕਿ ਉਹ ਖਾਣ ਪੀਣ ਵੱਲੋਂ ਮਰ ਹੀ ਨਹੀਂ ਰਿਹਾ, ਉਹ ਮਰਨਾ ਪਸੰਦ ਨਹੀਂ ਕਰ ਰਿਹਾ ਉਸ ਪੱਖ ਤੋਂ। ਪਰ ਭਗਤ ਕਬੀਰ ਜੀ ਕਹਿੰਦੇ, ਮਰਨੇ ਤੇ ਕਿਆ ਡਰਪਣਾ ਜਬ ਹਾਥ ਸੰਧਉਰਾ ਲੀਨ। ਮੈਂ ਵਾਅਦਾ ਕਰ ਲਿਆ, ਕਮਿਟਮੈਂਟ ਕਰ ਲਈ ਹੈ ਕਿ ਮੈਂ ਜੋ ਆਪਣਾ ਜੀਵਨ ਹੈ ਉਹ ਖੁਦਾ ਦੀ ਬੰਦਗੀ ਦੇ ਵਿੱਚ ਬਤੀਤ ਕਰਾਂਗਾ, ਗੁਣਾਂ ਨੂੰ ਧਾਰਨ ਕਰਾਂਗਾ, ਰੱਬੀ ਯਾਦ ਦੇ ਵਿੱਚ ਬਤੀਤ ਕਰਾਂਗਾ। ਮੇਰੇ ਮਨ ਦੇ ਵਿੱਚ ਕੋਈ ਡਰ ਨਹੀਂ ਹੈ, ਮਰਨੇ ਤੇ ਕਿਆ ਡਰਪਣਾ, ਡਰ ਖਤਮ ਹੋ ਗਿਆ। ਹੁਣ ਇੱਥੇ ਮਰਨਾ ਕਿਹੜੇ ਮਰਨੇ ਦੀ ਗੱਲ ਹੋ ਰਹੀ ਹੈ? ਉਹ ਕੋਈ ਸਰੀਰਕ ਮੌਤ ਦੀ ਗੱਲ ਨਹੀਂ ਹੋ ਰਹੀ, ਉਹ ਹੈ ਹੰਕਾਰ ਦੇ ਵੱਲੋਂ ਮਰ ਜਾਣਾ, ਵਿਕਾਰਾਂ ਦੇ ਵੱਲੋਂ ਮਰ ਜਾਣਾ, ਵਾਸ਼ਨਾਵਾਂ ਦੇ ਵੱਲੋਂ ਮਰ ਜਾਣਾ, ਲੋਕ ਲੱਜ ਦੇ ਵੱਲੋਂ ਮਰ ਜਾਣਾ। ਜਦੋਂ ਅਸੀਂ ਕਿਸੇ ਚੀਜ਼ ਦਾ ਤਿਆਗ ਕਰ ਦਿੰਦੇ ਹਾਂ ਆਪਣੀ ਜ਼ਿੰਦਗੀ ਦੇ ਵਿੱਚੋਂ, ਤਾਂ ਅਸੀਂ ਉਸ ਪੱਖ ਤੋਂ ਮਰ ਜਾਂਦੇ ਹਾਂ। ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖਣਾ। ਮੈਂ ਆਪ ਜੀ ਦੇ ਨਾਲ ਇੱਕ ਉਦਾਹਰਣ ਸਾਂਝੀ ਕਰਦਾ। ਇੱਕ ਮਨੁੱਖ ਨਸ਼ਾ ਕਰਦਾ ਹੈ, ਉਹ ਬਹੁਤ ਜ਼ਿਆਦਾ ਨਸ਼ਾ ਕਰਦਾ ਹੈ, ਉਹ ਪਰਿਵਾਰ ਦੇ ਵੱਲੋਂ ਮਰ ਜਾਂਦਾ ਹੈ। ਕਈ ਵਾਰੀ ਪਰਿਵਾਰ ਦੇ ਮੈਂਬਰ ਕਹਿ ਦਿੰਦੇ ਆ ਵੀ ਅੱਜ ਤੋਂ ਬਾਅਦ ਭਾਈ ਤੂੰ ਸਾਡੇ ਵੱਲੋਂ ਮਰ ਗਿਆ, ਸਾਡੇ ਨਾਲ ਤੇਰਾ ਕੋਈ ਸੰਬੰਧ ਨਹੀਂ। ਤੇ ਜੇ ਕਈ ਵਾਰੀ ਉਹ ਨਸ਼ਾ ਕਰਨ ਵਾਲਾ ਵਿਅਕਤੀ ਕੋਈ ਗਲਤ ਕਰਮ ਕਰ ਦਵੇ ਤੇ ਪਿੰਡ ਦੇ ਬੰਦੇ ਘਰੇ ਆ ਕੇ ਉਲਾਮਾ ਦੇਣ ਵੀ ਤੁਹਾਡੇ ਬੱਚੇ ਨੇ, ਤੁਹਾਡੇ ਪਰਿਵਾਰ ਦੇ ਮੈਂਬਰ ਨੇ ਆਹ ਭਾਈ ਗਲਤ ਕੰਮ ਕੀਤਾ। ਤੇ ਕਈ ਵਾਰੀ ਪਰਿਵਾਰ ਦੇ ਮੈਂਬਰ ਇਹ ਵੀ ਕਹਿ ਦਿੰਦੇ ਆ ਵੀ ਭਾਈ ਜੋ ਉਸਨੇ ਕੀਤਾ ਤੁਸੀਂ ਉਹਦੇ ਨਾਲ ਨਿਬੜੋ, ਸਾਡੇ ਵੱਲੋਂ ਤਾਂ ਉਹ ਮਰਿਆ ਹੋਇਆ।
ਹੁਣ ਉਹ ਸਰੀਰਕ ਤੌਰ ਤੇ ਥੋੜੀ ਮਰਿਆ ਹੋਇਆ ਹੈਗਾ, ਸਰੀਰਕ ਤੌਰ ਤੇ ਤਾਂ ਜਿਉਂਦਾ ਹੈ। ਅਸਲ ਦੇ ਵਿੱਚ ਪਰਿਵਾਰ ਨੇ ਉਹਦਾ ਤਿਆਗ ਕਰ ਦਿੱਤਾ ਹੈ, ਪਤਨੀ ਨੇ, ਬੱਚਿਆਂ ਨੇ, ਮਾਤਾ ਪਿਤਾ ਨੇ। ਉਹਨਾਂ ਨੇ ਕਹਿਤਾ ਵੀ ਉਹ ਸਾਡੇ ਵੱਲੋਂ ਮਰਿਆ ਹੋਇਆ, ਉਹਨਾਂ ਨੇ ਤਿਆਗ ਕਰ ਦਿੱਤਾ। ਪਰ ਉਹੀ ਬੰਦਾ ਜਿਹੜਾ ਨਸ਼ਾ ਕਰ ਰਿਹਾ ਹੈ, ਜਿਹੜੇ ਬੰਦਿਆਂ ਵਿੱਚ ਬੈਠ ਕੇ ਉਹ ਨਸ਼ਾ ਕਰਦਾ ਹੈ, ਜਿਹੜੀ ਜੁੰਡਲੀ ਦੇ ਵਿੱਚ ਬੈਠ ਕੇ, ਦੋਸਤ ਮਿੱਤਰਾਂ ਦੇ ਵਿੱਚ ਬੈਠ ਕੇ ਨਸ਼ਾ ਕਰਦਾ, ਉਹਨਾਂ ਵੱਲੋਂ ਉਹ ਬਹੁਤ ਜਿਉਂਦਾ ਹੈਗਾ। ਉਹ ਤਾਂ ਉਹਨੂੰ ਫੋਨ ਕਰ ਕਰ ਸੱਦਦੇ ਆ ਵੀ ਆ ਜਾ, ਆਪਾਂ ਮਹਿਫਲ ਜਚਾ ਲਈ ਹੈ। ਉਹਨਾਂ ਵੱਲੋਂ ਤਾਂ ਉਹ ਬਹੁਤ ਜਿਉਂਦਾ ਹੈ, ਉਹਨਾਂ ਵੱਲੋਂ ਤਾਂ ਉਹਦੇ ਵਰਗਾ ਕੋਈ ਬੰਦਾ ਹੀ ਨਹੀਂ ਹੈਗਾ ਪਿੰਡ ਦੇ ਵਿੱਚ। ਉਹਨਾਂ ਵੱਲੋਂ ਉਹ ਜਿਉਂਦਾ ਹੈ ਸੌ ਪਰਸੈਂਟ, ਪਰ ਪਰਿਵਾਰ ਵੱਲੋਂ ਮਰ ਗਿਆ। ਹੁਣ ਉਹੀ ਬੰਦਾ ਜਦੋਂ ਨਸ਼ਾ ਛੱਡ ਦਵੇ, ਪਰਿਵਾਰ ਉਸ ਨੂੰ ਅਪਣਾ ਲੈਂਦਾ, ਪਰਿਵਾਰ ਵੱਲੋਂ ਉਹ ਜਿਉਂਦਾ ਹੋ ਜਾਂਦਾ, ਪਰ ਉਹ ਜਿਹੜੇ ਬੰਦਿਆਂ ਵਿੱਚ ਬੈਠ ਕੇ ਨਸ਼ਾ ਕਰਦਾ ਸੀ ਉਹਨਾਂ ਵੱਲੋਂ ਮਰ ਗਿਆ। ਫਿਰ ਉਹ ਆਪਸ ਦੇ ਵਿੱਚ ਗੱਲਾਂ ਕਰਦੇ ਆ ਵੀ ਉਹਨੂੰ ਭਾਈ ਹੁਣ ਫੋਨ ਨਾ ਕਰੋ, ਉਹਨੂੰ ਇੱਥੇ ਸੱਦ ਕੇ ਕੀ ਕਰਨਾ, ਉਹਨੇ ਆਪਾਂ ਨੂੰ ਵੀ ਲੈਕਚਰ ਝਾੜਨਾ ਵੀ ਤੁਸੀਂ ਵੀ ਨਸ਼ਾ ਛੱਡੋ। ਉਹਨੂੰ ਹੁਣ ਸੱਦਣ ਦਾ ਕੋਈ ਫਾਇਦਾ ਨਹੀਂ, ਉਹ ਆਪਣੇ ਕੰਮ ਦਾ ਬੰਦਾ ਨਹੀਂ ਰਿਹਾ। ਫਿਰ ਉਹ ਇੰਜ ਗੱਲਾਂ ਕਰਦੇ, ਪਰਿਵਾਰ ਵੱਲੋਂ ਜਿਉਂਦਾ ਹੋ ਜਾਂਦਾ, ਉਹਨਾਂ ਵੱਲੋਂ ਮਰ ਗਿਆ। ਤੇ ਕਿਸੇ ਵਿਦਵਾਨ ਨੇ ਇਹ ਵੀ ਲਿਖਿਆ ਵੀ ਜਿਹੜਾ ਨਸ਼ਾ ਕਰਨ ਵਾਲਾ ਬੰਦਾ ਹੈ ਨਾ, ਉਹ ਨਸ਼ੇ ਨੂੰ ਤਾਂ ਛੱਡ ਸਕਦਾ, ਪਰ ਜਿਹੜੀ ਉਹਨੇ ਆਪਦੀ ਦੁਨੀਆ ਵਸਾਈ ਹੋਈ ਹੈ ਨਾ, ਦੋਸਤ ਮਿੱਤਰ ਜਿਨ੍ਹਾਂ ਵਿੱਚ ਬੈਠ ਕੇ ਉਹ ਨਸ਼ਾ ਕਰਦਾ, ਉਹਨਾਂ ਨੂੰ ਨਹੀਂ ਛੱਡਣਾ ਚਾਹੁੰਦਾ ਉਹ। ਕਿਉਂਕਿ ਜੇ ਨਸ਼ਾ ਛੱਡੇਗਾ ਤੇ ਉਹਦੀ ਸਾਰੀ ਦੁਨੀਆ ਉੱਜੜਦੀ ਹੈ, ਜਿੰਨੇ ਜਿੰਨਿਆਂ ਨਾਲ ਉਹਦਾ ਮਿਲਵਰਤਨ ਹੈ, ਬੈਠਣੀ ਉੱਠਣੀ ਹੈ, ਫਿਰ ਉਹਨਾਂ ਤੋਂ ਵੀ ਕਿਨਾਰਾ ਕਰੇਗਾ ਉਹ। ਕਿਉਂਕਿ ਨਸ਼ਾ ਛੱਡੇਗਾ, ਉਹਨਾਂ ਨੇ ਬੋਲ ਚਾਲ ਘਟਾ ਦੇਣੀ ਹੈ, ਉਹਨਾਂ ਵਿੱਚ ਬੈਠਣਾ ਵੀ ਬੰਦ ਕਰਨਾ ਪਵੇਗਾ, ਕਿਉਂਕਿ ਉਹਨਾਂ ਨੇ ਤਾਂ ਨਸ਼ੇ ਹੀ ਕਰਨੇ ਆ। ਇਸ ਕਰਕੇ ਜਦੋਂ ਕੋਈ ਇਨਸਾਨ ਨਸ਼ਾ ਛੱਡਦਾ ਹੈ ਤਾਂ ਉਹ ਕੇਵਲ ਨਸ਼ੇ ਨਹੀਂ ਛੱਡ ਰਿਹਾ ਹੁੰਦਾ, ਆਪਣੀ ਦੁਨੀਆ ਵੀ ਛੱਡ ਰਿਹਾ ਹੁੰਦਾ, ਜਿਨ੍ਹਾਂ ਦੇ ਵਿੱਚ ਉਹ ਰਹਿ ਰਿਹਾ ਸੀ ਉਹ ਸਾਰੇ ਛੱਡਣੇ ਪੈ ਜਾਂਦੇ। ਇਸੇ ਕਰਕੇ ਮਨੁੱਖ ਕਈ ਵਾਰੀ ਨਸ਼ੇ ਨੂੰ ਛੱਡਦੇ ਨਹੀਂ, ਕਿ ਫਿਰ ਉਹ ਸਾਰਾ ਕੁਝ ਛੱਡਣਾ ਪਵੇਗਾ। ਭਗਤ ਕਬੀਰ ਜੀ ਕਹਿ ਰਹੇ ਹੈ, ਬੁਰੀਆਂ ਆਦਤਾਂ ਵੱਲੋਂ ਮਰਨ ਤੋਂ ਮੈਨੂੰ ਡਰ ਨਹੀਂ ਲੱਗ ਰਿਹਾ।
ਮੈਂ ਮਰਨ ਦੇ ਲਈ ਤਿਆਰ ਹਾਂ, ਵਾਸ਼ਨਾਵਾਂ ਦੇ ਵੱਲੋਂ, ਵਿਕਾਰਾਂ ਦੇ ਵੱਲੋਂ, ਅਵਗੁਣਾਂ ਦੇ ਵੱਲੋਂ ਮੈਂ ਹੰਕਾਰ ਨੂੰ ਛੱਡਣ ਲਈ ਤਿਆਰ ਹਾਂ। ਤੇ ਆਮ ਬੰਦਾ ਛੱਡਣ ਲਈ ਤਿਆਰ ਹੀ ਨਹੀਂ ਹੰਕਾਰ ਨੂੰ, ਹਉਮੈ ਨੂੰ ਕੌਣ ਛੱਡਣਾ ਚਾਹੁੰਦਾ? ਸਗੋਂ ਹਉਮੈ ਨੂੰ ਪਾਲਦਾ ਬੰਦਾ ਜ਼ਿਆਦਾ, ਹੰਕਾਰ ਨੂੰ ਪਾਲਦਾ ਹੈਗਾ ਜ਼ਿਆਦਾ, ਜੀਵਨ ਵਿੱਚ ਅਪਣਾ ਕੇ ਰੱਖਦਾ। ਭਗਤ ਕਬੀਰ ਜੀ ਕਹਿੰਦੇ ਮਰਨੇ ਤੇ ਕਿਆ ਡਰਪਣਾ। ਹੁਣ ਵਾਸ਼ਨਾਵਾਂ ਵੱਲੋਂ ਮਰਨਾ, ਇਸ ਪੱਖ ਤੋਂ ਡਰਨਾ ਨਹੀਂ ਹੈ। ਜਬ ਹਾਥ ਸੰਧੌਰਾ ਲੀਨ, ਹੁਣ ਜਦੋਂ ਹੱਥ ਦੇ ਵਿੱਚ ਸੰਧੌਰੀ ਪਕੜ ਲਿਆ, ਭਾਵ ਜਦੋਂ ਵਾਅਦਾ ਹੀ ਕਰ ਲਿਆ ਵੀ ਰੱਬ ਦੀ ਬੰਦਗੀ ਵਿੱਚ ਜੀਵਨ ਬਤੀਤ ਕਰਨਾ, ਫਿਰ ਬੁਰੇ ਪੱਖ ਤੋਂ ਮਰਨ ਤੋਂ ਕਿਉਂ ਡਰਨਾ ਹੈਗਾ। ਭਗਤ ਕਬੀਰ ਜੀ ਕਹਿੰਦੇ ਮੇਰੇ ਮਨ ਦੀ ਇਹ ਅਵਸਥਾ ਹੋ ਗਈ ਹੈ, ਕਬੀਰ ਐਸੀ ਹੋਏ ਪਰੀ ਮਨ ਕੋ ਭਾਵਤ ਕੀਨ, ਮਰਨੇ ਤੇ ਕਿਆ ਡਰਪਣਾ ਜਬ ਹਾਥ ਸੰਧੌਰਾ ਲੀਨ। ਤੇ ਭਗਤ ਕਬੀਰ ਜੀ ਨੇ ਇੱਥੇ ਇੱਕ ਉਦਾਹਰਣ ਦੇ ਤੌਰ ਤੇ ਉਹ ਸਤੀ ਪ੍ਰਥਾ ਦਾ ਜ਼ਿਕਰ ਕੀਤਾ ਵੀ ਜਿਵੇਂ ਸਤੀ ਪ੍ਰਥਾ ਦੇ ਵੇਲੇ ਇੱਕ ਔਰਤ ਜਦੋਂ ਹੱਥ ਦੇ ਵਿੱਚ ਜਿਹਦੇ ਉੱਪਰ ਸੰਧੂਰ ਭੁੱਕਿਆ ਹੋਇਆ ਉਹ ਨਾਰੀਅਲ ਪਕੜ ਲੈਂਦੀ ਹੈ ਹੱਥ ਦੇ ਵਿੱਚ, ਤੇ ਉਹਦੇ ਵੱਲੋਂ ਇਹ ਵਾਅਦਾ ਕੀਤਾ ਜਾਂਦਾ ਕਿ ਮੈਂ ਆਪਣੇ ਪਤੀ ਦੇ ਨਾਲ ਸੜ ਕੇ ਖਤਮ ਹੋਵਾਂਗੀ, ਤੇ ਉਹ ਫਿਰ ਪਿਛਾਂਹ ਨਹੀਂ ਹਟ ਸਕਦੀ। ਇਸੇ ਤਰ੍ਹਾਂ ਜਦੋਂ ਹੁਣ ਮੈਂ ਫੈਸਲਾ ਹੀ ਕਰ ਲਿਆ ਕਿ ਰੱਬੀ ਇਬਾਦਤ ਵਿੱਚ ਜੀਵਨ ਬਤੀਤ ਕਰਨਾ ਹੈ, ਤੇ ਹੁਣ ਮੈਂ ਜੋ ਕਿ ਵਾਸ਼ਨਾਵਾਂ ਵੱਲੋਂ ਜੇਕਰ ਮੈਨੂੰ ਮਰਨਾ ਪਵੇਗਾ ਤੇ ਮੈਂ ਤਿਆਰ ਹਾਂ, ਹੁਣ ਮੈਂ ਕੋਈ ਝਿਜਕ ਨਹੀਂ ਹੈ, ਮੈਨੂੰ ਵਾਸ਼ਨਾਵਾਂ ਵੱਲੋਂ ਮਰਨ ਤੋਂ ਕੋਈ ਡਰ ਨਹੀਂ ਹੈ, ਮੈਂ ਤਿਆਰ ਹਾਂ। ਇੱਕ ਉਸ ਔਰਤ ਦੇ ਮੁਤਾਬਕ ਉਸ ਔਰਤ ਵਾਂਗ ਜਿਹੜੀ ਸਤੀ ਪ੍ਰਥਾ ਨੂੰ ਅਪਣਾ ਕੇ ਆਪਣੇ ਪਤੀ ਦੇ ਨਾਲ ਸੜ ਬਲਣ ਦੇ ਲਈ ਤਿਆਰ ਬਰ ਤਿਆਰ ਹੋ ਗਈ ਹੈ।